ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਕਮ ਅਵਗਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ। ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ। ਗੁਰ ਰਾਮਦਾਸ ਰਾਖੋ ਸ਼ਰਣਾਈ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਇਆਲ। ਏਕ ਅਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਕਲਯੁਗ ਕੇ ਅਵਤਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, 11ਵੀਂ ਗੱਦੀ ਤੇ ਵਿਰਾਜਮਾਨ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਨਿਗਤਿਆਂ ਦੀ ਗਤ, ਨਿਤਰਿਆਂ ਦੀ ਧਰ, ਨਿਪੱਤਿਆਂ ਦੀ ਪੱਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ, ਸ੍ਰੀ ਆਨੰਦ ਸਾਹਿਬ ਜੀ ਦੀ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਿਹ ਮੰਦਰ ਬਣਿਆ। ਸਤਿਗੁਰਾਂ ਨੇ ਇਸ ਪਾਵਨ ਸ਼ਬਦ ਦੇ ਅੰਦਰ, 34ਵੀਂ ਪੌੜੀ ਹੈ ਆਨੰਦ ਸਾਹਿਬ ਦੀ। ਇਸ ਪਾਵਨ ਪੌੜੀ ਦੇ ਅੰਦਰ ਜਿਵੇਂ ਸਤਿਗੁਰਾਂ ਨੇ ਘਰ ਆਉਣਾ ਹੈ, ਆਗਮ ਕਹਿੰਦੇ ਨੇ ਆਉਣਾ, ਪਰਮਾਤਮਾ ਜੀ ਦਾ ਘਰ ਦੇ ਵਿੱਚ ਆਉਣਾ, ਉਹ ਆਨੰਦ ਦਾ ਆਉਣਾ, ਉਹ ਬਹਾਰਾਂ ਦਾ ਆਉਣਾ, ਸਕੂਨ ਦਾ ਮਿਲਣਾ। ਮਨ ਦੇ ਵਿੱਚ ਹੁਣ ਚਾਅ ਪੈਦਾ ਹੁੰਦਾ ਹੈ, ਮਨ ਚਾਉ ਭਇਆ ਪ੍ਰਭ ਆਗਮ ਸੁਣਿਆ।
ਰੱਬ ਦੀਆਂ ਜੋ ਨਿਸ਼ਾਨੀਆਂ ਨੇ ਕਿ ਜਿਹੜਾ ਇੱਕ ਮਨ ਇੱਕ ਚਿੱਤ ਹੋ ਕੇ ਰੱਬ ਨੂੰ ਧਿਆਉਂਦਾ ਹੈ, ਚੰਗੇ ਕਰਮ ਕਰਦਾ ਹੈ, ਜ਼ਿੰਦਗੀ ਦੇ ਵਿੱਚ ਚਲਦਿਆਂ ਹੋਇਆਂ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਬਨ ਹਮਕੋ ਬਨ ਆਈ, ਇੱਦਾਂ ਦੀ ਅਵਸਥਾ ਬਣਾਉਂਦਾ ਹੈ, ਤਾਂ ਪਤਾ ਲੱਗਦਾ ਕਿ ਹੁਣ ਗੁਰੂ ਦਾ ਆਉਣਾ ਲਾਜ਼ਮੀ ਹੈ। ਹੁਣ ਜਦੋਂ ਗੁਰੂ ਨੇ ਆਉਣਾ ਤਾਂ ਇਹਦਾ ਚਾਅ ਚੁੱਕਿਆ ਨਹੀਂ ਜਾ ਰਿਹਾ। ਆਗਮ ਸੁਣਿਆ, ਹਜੇ ਸੁਣਿਆ ਹੈ ਕਿ ਮੇਰੇ ਇੰਦਰੇ ਦੱਸ ਰਹੇ ਨੇ, ਹੁਣ ਬਾਹਰੋਂ ਥੋੜ੍ਹਾ ਨੂੰ ਪਤਾ ਲੱਗਣਾ ਕਿ ਕਿਸੇ ਨੇ ਸੱਦਾ ਦਿੱਤਾ, ਗੁਰੂ ਜੀ ਆਉਣਗੇ। ਇਹ ਤਾਂ ਆਪਣੇ ਇੰਦਰੀਆਂ ਨੂੰ ਪਤਾ ਲੱਗ ਰਿਹਾ ਕਿ ਕੋਈ ਸਕੂਨ ਦੇ ਵਿੱਚ ਨੇ, ਆਨੰਦ ਦੇ ਵਿੱਚ ਨੇ। ਹਰ ਮੰਗਲ ਗਾਓ ਸਖੀ, ਤਾਂ ਫਿਰ ਤਾਂ ਇਹ ਆਵਾਜ਼ਾਂ ਆਉਂਦੀਆਂ ਨੇ, ਆਨੰਦ ਅੰਦਰ ਦਾ, ਇਹ ਤਾਂ ਬਾਹਰ ਦੀਆਂ ਸਖੀਆਂ ਨੂੰ ਕਹਿੰਦਾ ਪਿਆ, ਹੁਣ ਮੰਗਲ ਗਾਓ, ਖੁਸ਼ੀਆਂ ਦੇ ਗੀਤ ਗਾਓ। ਆਵੋ ਸੱਜਣ, ਹਉ ਦੇਖਾਂ ਦਰਸ਼ਨ ਤੇਰਾ ਰਾਮ। ਕਿ ਦਰਸ਼ਨ ਦੇਖਣਾ ਮੈਂ ਆਪਣੇ ਗੁਰੂ ਦਾ, ਦੀਦਾਰੇ ਕਰਨੇ ਨੇ, ਕਿ ਮੈਨੂੰ ਹਿਰਦੇ ਦੇ ਅੰਦਰ ਹੁਣ ਚਾਅ ਹੈ। ਇਹ ਅਵਸਥਾ ਬਣਦੀ ਹੈ ਇਨਸਾਨ ਦੀ, ਅਤੇ ਅਵਸਥਾ ਇਹ ਅੰਦਰ ਦੀ ਹੈ, ਕਿਉਂਕਿ ਬਾਹਰ ਦੀ ਅਵਸਥਾ ਤਾਂ ਜੇ ਅਸੀਂ ਗੁਰੂ ਦਾ ਜ਼ਿਕਰ ਕਰੀਏ, ਹੋ ਸਕਦਾ ਜ਼ਿੰਦਗੀ ਦੇ ਵਿੱਚ ਕਈ ਦਫਾ ਅਸੀਂ ਸਤਿਗੁਰਾਂ ਨੂੰ ਆਪਣੇ ਘਰ ਲੈ ਗਏ ਹੋਵਾਂਗੇ, ਅਖੰਡ ਪਾਠ ਵੀ ਕਰਾਏ ਹੋਣਗੇ, ਸ੍ਰੀ ਸਹਿਜ ਪਾਠ ਵੀ ਕਰਾਏ ਹੋਣਗੇ, ਗੁਰੂ ਦੇ ਕੀਰਤਨ ਦਰਬਾਰ ਵੀ ਕਰਵਾਏ ਹੋਣਗੇ, ਪਰ ਜਿਹੜਾ ਗੁਰੂ ਦਾ ਅੰਦਰ ਦਾ ਆਉਣਾ ਹੈ ਨਾ, ਉਹਦਾ ਆਨੰਦ ਬਿਆਨ ਨਹੀਂ ਕੀਤਾ ਜਾ ਸਕਦਾ। ਆਨੰਦ ਦਾ ਤਾਂ ਬਾਹਰ ਦਾ ਵੀ ਹੈ, ਪਰ ਉਹ ਵੱਖਰੀ ਗੱਲ ਹੈ, ਇਹਨੇ ਆਪਣੇ ਮਤਲਬ ਦੇ ਨਾਲ ਉਹਨੂੰ ਜੋੜ ਲਿਆ। ਗੁਰੂ ਨੇ ਕਾਰਜ ਸਵਾਰੇ ਤਾਂ ਗੁਰੂ ਨੂੰ ਯਾਦ ਕਰਨਾ ਹੈ, ਗੁਰੂ ਦੇ ਕਾਰਜ ਸਫਲੇ ਕਰਨੇ ਨੇ ਤਾਂ ਗੁਰੂ ਨੂੰ ਲੈ ਕੇ ਆਉਣਾ। ਬਾਕੀ ਦੇ ਟਾਈਮ ਦੇ ਵਿੱਚ ਤਾਂ ਇਹ ਸੈਲਫਿਸ਼ ਹੈ ਨਾ ਇਨਸਾਨ, ਮਤਲਬੀ ਹੈ। ਉਦੋਂ ਯਾਦ ਕਰਦਾ ਕਿ ਕਾਰਜ ਹੁਣ ਚੇਤੇ ਕਾਰਜ ਕਰਨਾ ਹੈ ਜਾਂ ਕਾਰਜ ਸਤਿਗੁਰੂ ਸਫਲਾ ਹੋਵੇ, ਉਦੋਂ ਗੁਰੂ ਨੂੰ ਚੇਤੇ ਕਰਦਾ, ਉਦੋਂ ਯਾਦ ਆਉਂਦਾ ਕਿ ਗੁਰੂ ਦੇ ਮੁਬਾਰਕ ਚਰਨ ਆਪਣੇ ਘਰ ਲਵਾਈਏ, ਪਰ ਖੇੜਾ ਤਾਂ ਉਦੋਂ ਵੀ ਨਹੀਂ ਬਣਦਾ। ਹੁਣ ਜਿਹੜਾ ਇਹ ਖੇੜਾ ਦੱਸ ਰਹੇ ਨੇ, ਹਰ ਗਾਓ ਮੰਗਲ ਸਖੀ, ਕਿ ਸਾਰਿਆਂ ਨੂੰ ਕਹਿੰਦਾ ਇਹ ਜਿੰਦੇ ਐ ਸਖੀਓ, ਕਿ ਸਾਰੇ ਜਣੇ ਰਲ ਮਿਲ ਕੇ ਉਸ ਪਰਮਾਤਮਾ ਦੇ ਗੀਤ ਗਾਓ, ਕਿਉਂਕਿ ਇਹ ਗ੍ਰਹਿ ਮੰਦਰ ਬਣਿਆ। ਹੁਣ ਜਿਹੜਾ ਮੇਰਾ ਗ੍ਰਹਿ ਹੈ, ਮੇਰਾ ਹਿਰਦਾ ਹੈ, ਇਹ ਮੰਦਰ ਬਣ ਗਿਆ।
ਮੰਦਰ ਇਹਦੇ ਕਰਕੇ ਬਣੇ ਆ ਕਿਉਂਕਿ ਇਹਦੇ ਵਿੱਚ ਰੱਬ ਨੇ ਆਪਣੀ ਯਾਦ ਟਿਕਾ ਦਿੱਤੀ ਹੈ, ਰੱਬ ਨੇ ਆਪਣੀ ਮੁਹੱਬਤ ਟਿਕਾ ਦਿੱਤੀ ਹੈ। ਮੰਦਰ ਦਾ ਤਾਂ ਹਰ ਜੀਉ, ਹਰ ਮੰਦਰ ਹਰ ਜੀਉ ਸਾਜਿਆ, ਹਰ ਵਸੈ ਜਿਸ ਨਾਲ। ਇਹੋ ਸਰੀਰ ਹਰ ਮੰਦਰ ਹੈ, ਜਿਤ ਵਸੈ ਹਰ ਮਨ। ਇਹ ਸਰੀਰ ਦੀ ਗੱਲ ਕੀਤੀ ਹੈ ਸਤਿਗੁਰਾਂ ਨੇ ਕਿ ਇਹ ਮੰਦਰ ਹੈ। ਹੁਣ ਮੰਦਰ ਸਤਿਗੁਰੂ ਕਹਿੰਦੇ ਨੇ ਬਣਦਾ ਤਾਂ ਹੈ ਜਦੋਂ ਗੁਰੂ ਦਾ ਮੁਹੱਬਤ ਬਣਦੀ ਹੈ। ਮੰਦਰ ਪਵਿੱਤਰ ਸਥਾਨ ਨੂੰ ਕਿਹਾ ਜਾਂਦਾ ਹੈ, ਮੰਦਰ ਜਿਹੜਾ ਰੱਬ ਦੇ ਘਰ ਨੂੰ ਕਿਹਾ ਜਾਂਦਾ ਹੈ ਕਿ ਹਰ ਮੰਦਰ ਇਹ ਰੱਬ ਦਾ ਘਰ ਹੈ ਕਿ ਆਪਾਂ ਮੰਗਲ ਗਾਈਏ। ਹੁਣ ਹਰ ਮੰਗਲ ਗਾਓ ਨਿਤ ਸਖੀਏ, ਸੋਗ ਦੁਖ ਨਾ ਵਿਆਪੈ। ਜਦੋਂ ਕਹਿੰਦੇ ਰੱਬ ਦਾ ਵਾਸਾ ਹੁੰਦਾ, ਰੱਬ ਜੀ ਕਿਰਪਾ ਕਰਦੇ ਨੇ ਨਾ, ਨਾ ਫਿਰ ਸੋਗ ਵਿਆਪਦਾ, ਨਾ ਫਿਰ ਦੁੱਖ ਵਿਆਪਦਾ, ਨਾ ਕਿਸੇ ਪ੍ਰਕਾਰ ਦਾ ਵੀ ਇਹਨੂੰ ਦੁੱਖ ਕਲੇਸ਼ ਨਹੀਂ ਲੱਗਦਾ ਜਦੋਂ ਰੱਬ ਦੀਆਂ ਰਹਿਮਤਾਂ ਹੁੰਦੀਆਂ ਨੇ। ਪਰ ਮੰਗਲ ਗਾਉਣੇ ਪੈਂਦੇ ਨੇ ਕਿ ਰਲ ਮਿਲ ਕੇ ਮੰਗਲ ਗਾਈਏ, ਅਤੇ ਮੰਗਲ ਵੀ ਸਾਡੇ ਅੰਦਰ ਦੇ ਨੇ। ਬਾਹਰ ਦਾ ਤਾਂ, ਬਾਹਰ ਮੁਖੀ ਦਾ ਵਿਖਾਵਾ ਤਾਂ ਇਨਸਾਨ ਦਾ ਬੜਾ ਹੈ, ਅੰਦਰੋਂ ਮੰਗਲ ਗਾ ਗੁਰੂ ਦੇ, ਕੋਈ ਸੁਣਦਾ ਭਾਵੇਂ ਨਾ ਸੁਣਦਾ, ਤੇਰੇ ਮੰਗਲ ਚੱਲਦੇ ਨੇ। ਰੱਬ ਸੁਣੇ ਭਾਵੇਂ ਨਾ ਸੁਣੇ, ਪਰ ਤੇਰਾ ਅੰਦਰ ਦਾ ਮੰਗਲ ਗਾ ਰਿਹਾ ਹੈ ਆਨੰਦ ਦੇ ਵਿੱਚ। ਤੇਰੀਆਂ ਤਰੱਕੀਆਂ ਹੋਈਆਂ ਨੇ ਭਾਵੇਂ ਨਾ ਹੋਈਆਂ ਨੇ, ਤੈਨੂੰ ਆਨੰਦ ਹੀ ਉਤਨਾ ਹੋ ਰਿਹਾ। ਤੈਨੂੰ ਲਾਭ ਹੋਇਆ ਭਾਵੇਂ ਨਾ ਹੋਇਆ, ਤੈਨੂੰ ਆਨੰਦ ਹੀ ਉਤਨਾ। ਉਹਨੂੰ ਕਹਿੰਦੇ ਨੇ ਕਿ ਸੋਗ ਦੁੱਖ ਨਾ ਵਿਆਪੈ। ਗੁਰੂ ਦਾ ਆਨੰਦ, ਗੁਰੂ ਦੀ ਖੁਸ਼ੀ ਉਦੋਂ ਹੁੰਦੀ ਹੈ। ਗੁਰ ਚਰਨ ਲਾਗੇ ਦਿਨ ਸੁਭਾਗੇ, ਆਪਣਾ ਪਿਰ ਜਾਪੈ। ਅਸੀਂ ਨੇ ਦਿਨ ਸੁਭਾਗੇ ਦਾ ਅਰਥ ਹੁੰਦਾ ਭਾਗਾਂ ਵਾਲਾ। ਮੰਨ ਲਓ ਜੇ ਦਿਨ ਦੀ ਗੱਲ ਕਰੀਏ, ਭਾਗਾਂ ਵਾਲਾ ਦਿਨ। ਹੁਣ ਭਾਗਾਂ ਵਾਲਾ ਦਿਨ ਜੇ ਅਸੀਂ ਆਪਣੇ ਹਿਸਾਬ ਦੇ ਨਾਲ ਲਾਈਏ, ਤਾਂ ਜਿਸ ਦਿਨ ਦੇ ਵਿੱਚ ਸਾਡੇ ਕਾਰਜ ਸਫਲੇ ਹੋਣੇ ਨੇ, ਸਾਨੂੰ ਤਰੱਕੀਆਂ ਮਿਲਣੀਆਂ ਨੇ, ਅਸੀਂ ਨੇ ਭਾਗਾਂ ਵਾਲਾ ਦਿਨ ਉਹ ਮੰਨਿਆ। ਅਤੇ ਗੁਰੂ ਨੇ ਭਾਗ ਸਾਡੇ ਬਣਾਏ ਵੀ ਨੇ ਕਿ ਕੋਈ ਕਾਰਜ ਹੁੰਦਾ ਹੈ, ਵੀ ਵਿਆਹ ਦਾ ਕਾਰਜ ਹੈ, ਕੋਈ ਹੋਰ ਕਾਰਜ ਹੈ, ਅਸੀਂ ਫਿਰ ਵੀ ਦਿਨਾਂ ਦੇ ਵਿੱਚ ਦਿਨ ਪੁੱਛਦੇ ਹਾਂ ਕਿ ਚੰਗਾ ਕਿਹੜਾ। ਪਰਮਾਤਮਾ ਨੇ ਖੁਸ਼ੀਆਂ ਦਿੱਤੀਆਂ ਅਤੇ ਫਿਰ ਅਸੀਂ ਪਰਮਾਤਮਾ ਦੀ ਖੁਸ਼ੀਆਂ ਤੇ ਕਿੰਤੂ ਪਰੰਤੂ ਕਰਦੇ ਹਾਂ। ਜੇ ਰੱਬ ਨੇ ਖੁਸ਼ੀਆਂ ਦਿੱਤੀਆਂ ਨੇ ਤੂੰ ਮਾਣ, ਅਤੇ ਫਿਰ ਵੀ ਤੂੰ ਦਿਨ ਕਿ ਕਿਹੜਾ ਚੰਗਾ, ਕਿਹੜਾ ਮੰਦਾ ਹੈ। ਜੇ ਇਸ ਹਿਸਾਬ ਦੇ ਨਾਲ ਰੱਬ ਜੀ ਵੇਖਣ ਤਾਂ ਤੇਰਾ ਤਾਂ ਚੰਗਾ ਇੱਕ ਵੀ ਦਿਨ ਨਹੀਂ ਹੈ, ਅਤੇ ਨਾ ਤੂੰ ਚੰਗਾ ਦਿਨ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਤਾਂ ਸਾਰੇ ਦਿਨ ਮਾੜੇ ਨੇ, ਕਿਉਂਕਿ ਸੁਬਹ ਤੋਂ ਚੱਲਦੇ ਹਾਂ, ਸ਼ਾਮੀ ਤੱਕ ਸਾਡੇ ਪਾਪ ਚੱਲਦੇ ਨੇ, ਸਾਡੇ ਗੁਨਾਹ ਚੱਲਦੇ ਨੇ। ਸਾਡਾ ਦਿਨ ਕਿਹੜਾ ਚੰਗਾ ਹੈ?
ਅਸੀਂ ਰੱਬ ਤੇ ਥੋਪਦੇ ਕਿ ਅੱਜ ਦਾ ਦਿਨ ਕਿਹੜਾ ਹੈ। ਰੱਬ ਨੇ ਕਿਹਾ, ਰੁੱਤ ਸੁਹਾਵੀ, ਧੰਨ ਸੋ ਦਿਨਸ ਸੰਜੋਗੜਾ। ਸਤਿਗੁਰੂ ਕਹਿੰਦੇ ਦਿਨਸ, ਉਹ ਦਿਨ ਸੁਹਾਵਾ, ਉਹ ਰੁੱਤ ਸੁਹਾਵੀ। ਤਾਂ ਜਦੋਂ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਆਈਦਾ, ਗੁਰੂ ਨੇ ਤੈਨੂੰ ਖੁਸ਼ੀਆਂ ਦੇ ਦਿੱਤੀਆਂ, ਤੇਰੇ ਮਨ ਦੇ ਵਿੱਚ ਫਿਰ ਵੀ ਹੈ ਕਿ ਦਿਨ ਕਿਹੜਾ ਚੰਗਾ ਹੈ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਗੁਰ ਚਰਨ ਲਾਗੇ ਦਿਨ ਸੁਭਾਗੇ। ਕਦੋਂ ਦਿਨ ਸੁਭਾਗਾ ਬਣਦਾ ਹੈ, ਭਾਗਾਂ ਵਾਲਾ ਬਣਦਾ ਹੈ? ਜਦੋਂ ਅਸੀਂ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਜੁੜਦੇ ਹਾਂ, ਆਪਣਾ ਪਿਰ ਜਾਪੇ, ਆਪਣੇ ਪਿਰ ਨੂੰ ਜਪਦੇ ਹਾਂ। ਅਸੀਂ ਭਾਵੇਂ ਜਿਹੜੇ ਮਰਜ਼ੀ ਧਰਮ ਨੂੰ ਮੰਨਦੇ ਹਾਂ, ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਆਪਣੇ ਪਿਰ ਨੂੰ ਜਪ ਭਾਈ, ਆਪਣੇ ਗੁਰੂ ਨੂੰ ਜਪ। ਮੰਦਰ ਜਾਣਾ ਮੰਦਰ ਜਾ, ਮਸੀਤੇ ਜਾਣਾ ਮਸੀਤੇ ਜਾ, ਜਿੱਥੇ ਤੈਨੂੰ ਚੰਗਾ ਲੱਗਦਾ ਉੱਥੇ ਜਾ, ਪਰ ਤੇਰਾ ਪਿਰ ਅਤੇ ਤੇਰਾ ਰਹਿਬਰ ਤੈਨੂੰ ਕਦੇ ਵੀ ਗਲਤ ਰਸਤੇ ਤੇ ਨਹੀਂ ਪਾਵੇਗਾ, ਤੇ ਨਾ ਅੱਜ ਤੱਕ ਕਿਸੇ ਵੀ ਧਰਮ ਨੇ ਪਾਇਆ ਹੈ। ਸਾਰੇ ਧਰਮ ਸਤਿਕਾਰਯੋਗ ਨੇ, ਉਹ ਤਾਂ ਰਸਤਾ ਵਿਖਾਉਂਦੇ ਨੇ। ਇਹ ਦੁਨੀਆਦਾਰ ਜਿਹੜੇ ਗਿਆਨਵਾਨ ਹੋ ਗਏ, ਠੇਕੇਦਾਰ ਹੋ ਗਏ ਧਰਮ ਦੇ, ਉਹਨਾਂ ਨੇ ਵੱਖਰੀਆਂ ਮਰਿਆਦਾ ਚਲਾ ਦਿੱਤੀਆਂ, ਮਨੂ ਸਿਮਰਤੀ ਨੇ ਪਾ ਦਿੱਤੀਆਂ। ਮੁਹੰਮਦ ਸਾਹਿਬ ਨੇ ਕਿਸੇ ਦੇ ਨਾਲ ਕੋਈ ਵਿਤਕਰਾ ਨਹੀਂ ਕੀਤਾ, ਕਿਸੇ ਪ੍ਰਕਾਰ ਦਾ ਨਹੀਂ ਕੀਤਾ, ਨਾ ਜਾਤ ਪਾਤ ਕਰਕੇ, ਨਾ ਊਚ ਨੀਚ ਕਰਕੇ, ਨਾ ਇਹਦੇ ਕਰਕੇ ਕੀਤਾ ਕਿ ਇਹ ਧਰਮ, ਇਹ ਕਿਸ ਧਰਮ ਦਾ। ਤਾਂ ਬਾਅਦ ਦੇ ਵਿੱਚ ਵੰਡੀਆਂ ਪਈਆਂ ਨੇ ਨਾ, ਅੱਜ ਤੱਕ ਵੰਡੀ ਹੈ। ਤੁਸੀਂ ਇਸਲਾਮ ਧਰਮ ਦਾ ਜਿਹੜਾ ਮਸੀਤ ਹੈ, ਮਸੀਤ ਨਹੀਂ ਜਾ ਸਕਦੇ। ਮੁਹੰਮਦ ਸਾਹਿਬ ਨੇ ਉੱਥੋਂ ਚੱਲਿਆ ਸਭ ਕੁਝ, ਮੁਹੰਮਦ ਸਾਹਿਬ ਨੇ ਕੋਈ ਵੰਡੀ ਨਹੀਂ ਪਾਈ। ਇਹ ਬਾਅਦ ਦੇ ਵਿੱਚ ਆਏ ਨੇ, ਜਿਨ੍ਹਾਂ ਦੇ ਕੋਲ ਮੁਹੰਮਦ ਸਾਹਿਬ ਦੇ ਵਚਨਾਂ ਨੂੰ ਪੜ੍ਹ ਕੇ ਇਤਨਾ ਗਿਆਨ ਹੋ ਗਿਆ ਕਿ ਮੁਹੰਮਦ ਸਾਹਿਬ ਤੋਂ ਵੀ ਵੱਡੇ ਹੋ ਗਏ, ਉਹਨਾਂ ਤੋਂ ਵੀ ਵੱਡੇ ਹੋ ਗਏ ਕਿ ਦੱਸਦੇ ਨੇ ਕਿ ਸਾਡੇ ਗੈਰ ਮੁਸਲਮ ਨੂੰ ਵੀ ਮਸੀਤੇ ਨਹੀਂ ਜਾਣ ਦਿੰਦੇ, ਮੁਸਲਮਾਨ ਨੂੰ ਵੀ ਨਹੀਂ ਜਾਣ ਦਿੰਦੇ। ਹੈ ਮੁਸਲਮਾਨ, ਉਹਨੇ ਆਪਣਾ ਧਰਮ ਮੰਨਿਆ ਹੈ ਕਿ ਗੈਰ ਹੈ ਇਹ। ਜਿਹੜਾ ਆਪਾਂ ਧਰਮ ਤਬਦੀਲ ਕਰ ਲੈਂਦੇ ਆ ਨਾ, ਉਹਨੂੰ ਉਹ ਗੈਰ ਕਹਿੰਦੇ ਨੇ। ਸਾਡਾ ਗੁਰੂ ਹੈ ਸਿਰਫ ਇੱਕ, ਜਿਹੜਾ ਮੰਦਰ ਜਾਂਦੇ ਉੱਥੇ ਮਨਾਹੀ ਹੈ। ਵੈਸੇ ਹੁਣ ਤਾਂ ਕਾਫੀ ਚੇਂਜ ਆ ਗਏ। ਹੁਣ ਪਹਿਲਾਂ ਸਮੇਂ ਇਸਤਰੀ ਦੇ ਲਈ ਤਾਂ ਖਾਸ ਕਰਕੇ ਹੀ ਹੈ। ਕਿਸੇ ਵੀ ਧਰਮ ਦੇ ਵਿੱਚ ਸਤਿਗੁਰਾਂ ਨੇ ਖੁੱਲ੍ਹਾ ਸੱਦਾ ਦਿੱਤਾ ਹੈ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਕਿ ਉਸ ਧੀ ਨੂੰ, ਉਸ ਭੈਣ ਨੂੰ, ਉਸ ਮਾਂ ਨੂੰ ਕਿਉਂ ਮੰਦਾ ਆਖੀਏ, ਜਿਹਨੇ ਰਾਜਿਆਂ ਮਹਾਰਾਜਿਆਂ ਨੂੰ ਜਨਮ ਦਿੱਤਾ ਹੈ ਅਤੇ ਜਨਮ ਦੇਵੇਗੀ। ਪੀਰਾਂ, ਰਹਿਬਰਾਂ ਨੂੰ, ਫਕੀਰਾਂ ਨੂੰ, ਰੱਬ ਦੇ ਰੱਬ ਤੱਕ ਇਹਨੇ ਜਨਮ ਦਿੱਤਾ।
ਹੁਣ ਜਿਹੜੇ ਮਰਜ਼ੀ ਰੱਬ ਦਾ ਆਪਾਂ ਜ਼ਿਕਰ ਕਰ ਲਈਏ, ਅਸੀਂ ਭਗਵਾਨ ਮੰਨਦੇ, ਹਿੰਦੂ ਧਰਮ ਦੇ ਮੁਤਾਬਕ ਚੱਲੋ ਭਾਵੇਂ ਇਸਲਾਮ ਧਰਮ ਦੇ, ਆਏ ਤਾਂ ਅਸੀਂ ਮਾਤਾ ਦੇ ਉਦਰ ਦੇ ਰਾਹੀਂ ਆ ਨਾ ਸਾਰੇ। ਸਾਡੇ ਰਹਿਬਰ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ, ਉਹ ਵੀ ਮਾਤਾ ਸੁਲੱਖਣੀ ਦੇ, ਮਾਤਾ ਤ੍ਰਿਪਤਾ ਦੇ ਉਦਰ ਦੇ ਰਾਹੀਂ ਆਏ ਨੇ। ਪਿਤਾ ਮਹਿਤਾ ਕਾਲੂ ਜੀ ਸੀ। ਤਾਂ ਸਤਿਗੁਰਾਂ ਨੇ ਜ਼ਿਕਰ ਕੀਤਾ ਕਿ ਕਿਸੇ ਨਾ ਕਿਸੇ ਜਰੀਏ ਤਾਂ ਸਾਨੂੰ ਆਉਣਾ ਹੈ ਨਾ ਦੁਨੀਆ ਤੇ, ਉਹ ਹੈ ਮਾਤਾ ਦਾ ਉਦਰ। ਤਾਂ ਹੁਣ ਜੇ ਧਰਮ ਦੇ ਮੁਤਾਬਕ ਚੱਲਦੇ ਹਾਂ ਤਾਂ ਫਿਰ ਦਿਨ ਉਹੀ ਹੈ ਕਿ ਜਿਹੜਾ ਅਸੀਂ ਗੁਰੂ ਦੇ ਨਾਲ ਜੁੜ ਪਈਏ। ਰੱਬ ਨੇ ਦੁਨੀਆ ਤੇ ਘੱਲਿਆ, ਕਿਸੇ ਦਿਨ ਦਾ ਫਰਕ ਨਹੀਂ ਪਾਇਆ, ਕਿਸੇ ਰਾਤ ਦਾ ਜਾਂ ਕਿਸੇ ਪ੍ਰਕਾਰ ਦਾ ਕਿ ਤੇਰੇ ਲਈ ਆਹ ਦਿਨ ਚੰਗਾ ਹੈ, ਆਹ ਦਿਨ ਮਾੜਾ ਹੈ। ਜਿਹੜਾ ਰੱਬ ਨੇ ਬਣਾ ਦਿੱਤਾ, ਉਹ ਕਿਹੜਾ ਦਿਨ ਮਾੜਾ ਹੋ ਸਕਦਾ ਹੈ? ਜੇ ਸਾਡੇ ਲਈ ਕੁਝ ਹੋ ਰਿਹਾ ਮਾੜਾ ਤਾਂ ਉਹ ਮਾੜਾ ਹੈ, ਜੇ ਸਾਡੇ ਲਈ ਚੰਗਾ ਹੋ ਗਿਆ ਤਾਂ ਦਿਨ ਵੀ ਚੰਗਾ ਬਣ ਜਾਂਦਾ ਹੈ। ਇਹ ਸਾਡੇ ਤੇ ਨਿਰਭਰ ਹੈ ਨਾ। ਜੇ ਸਾਡੇ ਘਰ ਦੇ ਕੋਈ ਚੰਗੀ ਚੀਜ਼ ਆ ਰਹੀ ਹੈ, ਕਿਸੇ ਨੇ ਸੁੱਟੀ ਆ ਬਾਹਰ ਚੁੱਕ ਕੇ ਕਿ ਇਹ ਤਾਂ ਦਿਨ ਮਾੜਾ ਹੈ, ਕੋਈ ਜਿਵੇਂ ਵੀ ਮੰਨ ਲਓ ਇਹ ਮਨੂ ਸਿਮਰਤੀ ਨੇ ਪਾਇਆ ਹੈ, ਭਾਵੇਂ ਜਿਵੇਂ ਵੀ ਪਾਇਆ, ਭਾਵੇਂ ਪੰਡਤ ਨੇ ਪਾ ਦਿੱਤਾ ਕਿ ਆਹ ਤੁਹਾਡੇ ਪੰਜ ਕਣਾਂ ਚੱਲਦੀਆਂ ਨੇ, ਐਦਾਂ ਚੱਲਦਾ, ਐਦਾਂ ਚੱਲਦਾ, ਆਹ ਤੁਹਾਡੇ ਤੇ ਗ੍ਰਹਿ ਚੱਲਦਾ। ਪਰ ਸਤਿਗੁਰੂ ਕਹਿੰਦੇ ਨੇ, ਗੁਰ ਚਰਨ ਲਾਗੇ ਦਿਨ ਸੁਭਾਗੇ। ਤੇਰਾ ਦਿਨ ਉਦਣ ਹੀ ਚੰਗਾ ਹੈ, ਜਿਹੜੇ ਦਿਨ ਤੂੰ ਗੁਰੂ ਦੇ ਨਾਲ ਜੁੜ ਗਿਆ। ਗੁਰੂ ਦੇ ਨਾਲ ਭਾਵੇਂ ਜਦੋਂ ਮਰਜ਼ੀ ਜੁੜ ਜਾ, ਉਦੋਂ ਦਿਨ ਚੰਗਾ ਹੋਵੇਗਾ, ਨਹੀਂ ਤਾਂ ਦਿਨ ਤੇਰੇ ਮਾੜੇ ਹੀ ਨੇ। ਮਾੜਾ ਤੇਰਾ ਬਹਿਣਾ, ਮਾੜਾ ਤੇਰਾ ਖਲੋਣਾ, ਮਾੜਾ ਤੇਰਾ ਖਾਣਾ, ਮਾੜਾ ਤੇਰਾ ਪੀਣਾ ਅਤੇ ਮਾੜਾ ਤੇਰਾ ਜ਼ਿੰਦਗੀ ਦੇ ਵਿੱਚ ਕਿਰਤ ਕਾਰ ਕਰਨੀ, ਸਭ ਕੁਝ ਮਾੜਾ ਹੀ ਹੈ ਗੁਰੂ ਤੋਂ ਬਿਨਾਂ। ਕਿਉਂਕਿ ਭਾਈ ਰੇ ਗੁਰ ਬਿਨ ਗਿਆਨ ਨਾ ਹੋਏ, ਗੁਰੂ ਤੋਂ ਬਿਨਾਂ ਤਾਂ ਗਿਆਨ ਹੋ ਹੀ ਨਹੀਂ ਸਕਦਾ, ਅਤੇ ਅੱਜ ਤੱਕ ਨਾ ਕਿਸੇ ਨੂੰ ਹੋਇਆ। ਅਤੇ ਜਿਨ੍ਹਾਂ ਨੂੰ ਗਿਆਨ ਸੀ, ਉਹ ਤਾਂ ਰਹਿਬਰ ਸੀ। ਮਤਲਬ ਸਿਰਫ ਗੁਰੂ ਨਹੀਂ ਹੈ ਦੁਨੀਆ ਤੇ, ਜਾਂ ਜਿਹਨੂੰ ਤਖਤ ਨਹੀਂ ਦਿੱਤਾ ਗਿਆ, ਗੱਦੀ ਨਹੀਂ ਦਿੱਤੀ ਗਈ, ਸਿਰਫ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿ ਉਹਨਾਂ ਨੂੰ ਕਿਸੇ ਨੇ ਗੱਦੀ ਦਿੱਤੀ ਜਾਂ ਉਹਨਾਂ ਦਾ ਕੋਈ ਗੁਰੂ ਹੋਵੇ, ਉਹ ਤਾਂ ਆਪ ਨੇ ਪ੍ਰਮਾਤਮਾ ਨੇ। ਹੁਣ ਇਹ ਤਾਂ ਸਾਡੇ ਲਈ ਹੈ ਨਾ। ਇਹਦੇ ਕਰਕੇ ਆਪਣਾ ਪਿਰ ਜਪ, ਆਪਣੇ ਪਿਰ ਨੂੰ ਜਪ। ਅਨਹਦ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਅਨਹਦ ਕਹਿੰਦੇ ਨੇ ਬਾਣੀ ਇੱਕ ਰਸ। ਜਿਵੇਂ ਰੌਂ ਰੌਂ ਦੇ ਵਿੱਚ ਅਸੀਂ ਜਦੋਂ ਵੀ ਚੰਗਾ ਕਾਰਜ ਹੁੰਦਾ ਜਾਂ ਸਾਡੇ ਲਈ ਖੁਸ਼ੀਆਂ ਦਾ ਦਿਨ ਹੁੰਦਾ, ਰੌਂ ਰੌਂ ਦੇ ਵਿੱਚ ਇਨਸਾਨ ਖੁਸ਼ ਹੁੰਦਾ, ਤਾਂ ਕਹਿੰਦੇ ਉੱਦਾਂ ਦਾ ਉਹਨੂੰ ਕਹਿੰਦੇ ਨੇ ਰੌਂ ਦੇ ਵਿੱਚ ਰੱਬ ਦੀ ਅਨਹਦ ਬਾਣੀ ਗਾ। ਅਨਹਦ ਬਾਣੀ ਗਾਵੇਂਗਾ, ਤੇਰੇ ਵਾਰੇ ਨਿਆਰੇ ਹੋਣਗੇ। ਵਾਰੇ ਨਿਆਰੇ ਉਦੋਂ ਹੁੰਦੇ ਆ ਜਦੋਂ ਰੱਬ ਦਾ ਮਿਲਾਪ ਹੁੰਦਾ ਹੈ। ਫਿਰ ਰੱਬ ਤੇਰੇ ਨਾਲ ਮਿਲਾਪ ਵੀ ਕਰੇਗਾ। ਕਹੇ ਨਾਨਕ ਪ੍ਰਭ ਆਪ ਮਿਲਿਆ, ਕਰਨ ਕਾਰਨ ਜੋਗੋ। ਜੋਗੋ ਦਾ ਅਰਥ ਹੁੰਦਾ ਸਮਰੱਥ। ਇਹ ਗੁਰੂ ਸਮਰੱਥ ਹੈ।
ਸਾਡੇ ਨਾਲ ਮਿਲਣਾ ਨਹੀਂ ਮਿਲਣਾ, ਗੁਰੂ ਸਮਰੱਥ ਹੈ। ਸਾਡੇ ਕਰਮਾਂ ਤੇ ਨਿਰਭਰ ਹੈ, ਸਾਡੀ ਸੋਚ ਵਿਚਾਰ ਤੇ ਨਿਰਭਰ ਹੈ। ਰੱਬ ਜਦੋਂ ਵੀ ਕਿਸੇ ਨੂੰ ਮਿਲਿਆ, ਇਤਨਾ ਸਮਰੱਥ ਹੈ, ਉਹਨੇ ਕਰਮ ਵੇਖੇ ਨੇ, ਸੋਚ ਵਿਚਾਰ ਵੇਖੀ ਹੈ, ਉਹਨੇ ਤੇਰਾ ਥਾਂ ਟਿਕਾਣਾ ਨਹੀਂ ਵੇਖਿਆ ਕਿ ਤੂੰ ਮਹਿਲਾਂ ਦੇ ਵਿੱਚ ਰਹਿਣਾ ਜਾਂ ਕੁਟੀਆ ਦੇ ਵਿੱਚ ਰਹਿਣਾ, ਜਾਂ ਤੂੰ ਕਿਸ ਧਰਮ ਨੂੰ ਮੰਨਦਾ, ਕਿਸ ਜਾਤ ਦਾ ਹੈ। ਰੱਬ ਨੇ ਤਾਂ ਸਿਰਫ ਹਿਰਦਾ ਵੇਖਿਆ ਹੈ, ਰੱਬ ਨੇ ਤਾਂ ਸਿਰਫ ਸਾਡੇ ਕਰਮ ਵੇਖੇ ਨੇ। ਇਹਦੇ ਕਰਕੇ ਅਸੀਂ ਆਪੋ ਆਪਣੇ ਕਰਮਾਂ ਨੂੰ ਸੁਧਾਰੀਏ। ਕਰਨ ਕਾਰਨ ਜੋਗੋ ਪਰਮਾਤਮਾ ਜੀ ਕਰਨ ਹਾਰਨ ਨੇ, ਕਰਨ ਦੇ ਸਮਰੱਥ ਨੇ। ਅਸੀਂ ਉਹਦੀ ਮਰਿਆਦਾ ਦੇ ਅਨੁਸਾਰ ਉਹਦੀ ਰਜ਼ਾ ਦੇ ਵਿੱਚ ਚੱਲੀਏ, ਉਹਦੇ ਵਿੱਚ ਆਨੰਦ ਹੈ, ਉਹਦੇ ਵਿੱਚ ਸਕੂਨ ਹੈ। ਸਮਾਪਤੀ ਦਾ ਸਮਾਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।